जीरोपुर पुलिस वालों नशीले पदार्थ समेत एक काबू सोशल मीडिया ते वायरल हो रही थी इस संबंधी वीडियो सुखपाल खैरा वालों भी इस संबंधी टवी ਜ਼ੀਰਤਪੁਰ ਪੁਲਿਸ ਨੇ ਅੱਜ ਵੱਡੀ ਕਾਰਵਾਈ ਕਰਦੇ ਹੋਏ ਪਿੰਡ ਲੋਗੜ ਦੇ ਇੱਕ ਨੌਜਵਾਨ ਨੂੰ ਨਸ਼ੀਲੇ ਪਦਾਰਤ ਸਮੇਤ ਕਾਬੂ ਕੀਤਾ। ਦੱਸਣਯੋਗ ਹੈ ਕਿ ਪਿਛਲੇ ਕੁਝ ਦਿਨਾਂ ਤੋਂ ਲਗਾਤਾਰ ਦੋ ਲੜਕੀਆਂ ਦੀ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਸੀ। ਜਿਸ ਵਿੱਚ ਲੜਕੀਆਂ ਪਿੰਡ ਦੇ ਇੱਕ ਨੌਜਵਾਨ ਮਨਜੀਤ ਸਿੰਘ ਦਾ ਨਾਮ ਲੈ ਕੇ ਕਹਿ ਰਹੀਆਂ ਸਨ ਕਿ ਉਹ ਉਸ ਕੋਲੋਂ ਚਿੱਟਾ ਖਰੀਦਣ ਆਈਆਂ ਸਨ ਪਰ ਉਸਨੇ ਪੈਸੇ ਵੀ ਲੈ ਲਏ ਤੇ ਚਿੱਟਾ ਵੀ ਨਹੀਂ ਦਿੱਤਾ। ਇਸ ਸਬੰਧੀ ਕਾਂਗਰਸੀ ਆਗੂ ਸੁਖਪਾਲ ਸਿੰਘ ਖੈਰਾ ਵੱਲੋਂ ਵੀ ਟਵੀਟ ਕੀਤਾ ਗਿਆ ਸੀ ਅੱਜ ਇੱਕ ਪ੍ਰੈਸ ਕਾਨਫਰੰਸ ਦੌਰਾਨ ਜੀਰਪੁਰ ਸਬ ਡਿਵੀਜ਼ਨ ਦੇ ਡੀਐਸਪੀ ਜਸਪਿੰਦਰ ਸਿੰਘ ਗਿੱਲ ਨੇ ਦਸਿਆ ਕਿ ਉਹਨਾਂ ਵੱਲੋਂ ਮੁਕੱਦਮਾ ਦਰਜ ਕਰਕੇ ਮਨਜੀਤ ਸਿੰਘ ਪੁੱਤਰ ਨਛੱਤਰ ਸਿੰਘ ਵਾਸੀ ਲੋਹਗੜ ਨੂੰ ਕਾਬੂ ਕੀਤਾ ਜਿਸ ਪਾਸੋਂ 2 ਗ੍ਰਾਮ ਚਿੱਟਾ ਪਦਾਰਥ ਬਰਾਮਦ ਕੀਤਾ ਗਿਆ ਡੀਐਸਪੀ ਜੀਰਪੁਰ ਨੇ ਦਾਅਵਾ ਕੀਤਾ ਕਿ ਨਸ਼ੇ ਦੇ ਵਪਾਰੀਆਂ ਨੂੰ ਕਿਸੇ ਵੀ ਕੀਮਤ ਤੇ ਬਖਸ਼ਿਆ ਨਹੀਂ ਜਾਵੇਗਾ ਉਹ ਦੋ ਕੁੜੀਆਂ ਨੂੰ ਕੋਈ ਰੋਕ ਕੇ ਪੁੱਛ ਰਹੇ ਨੇ ਉਹਨਾਂ ਦੀ ਵੀਡੀਓ ਬਣਾਈ ਜਾ ਰਹੀ ਹੈ ਉਹਨਾਂ ਨੂੰ ਪੁੱਛਿਆ ਜਾ ਰਿਹਾ ਵੀ ਇਹ ਜਿਹੜਾ ਇਹ ਤੁਸੀਂ ਕੀ ਕਰਨਾ ਹੈ ਜਿਹੜੂ ਕਹਿੰਦੇ ਸੀ ਕਿ ਜੇ ਮੰਜੀਰ ਨਾਮ ਦਾ ਜਿਹੜਾ ਲੋਹਗੜ੍ਹ ਦਾ ਇਹਨਾਂ ਦਾ ਬੰਦਾ ਉਹ ਤੋਂ ਅਸੀਂ ਚਿਟਾ ਲੈਣ ਆਈਆਂ ਸੀ। ਤੋਂ ਇਸੇ ਸਬੰਧ ਵਿੱਚ ਜਿਵੇਂ ਸਾਡੇ ਧਿਆਨ ਚ ਆਇਆ ਸੀ ਜੀ ਤੁਰੰਤ ਕਾਰਵਾਈ ਕਰਦੇ ਹੋਏ ਦਾ ਮੰਜੀਰ ਸਿੰਘ ਸੀ ਆਏ ਨੂੰ ਅਸੀਂ ਗ੍ਰਿਫਤਾਰ ਕੀਤਾ ਤੇ ਜਿਹੜਾ ਗੱਲ ਇਹ ਸਾਨੂੰ ਜੋ ਨਿਕਲ ਕੇ ਸਾਹਮਣੇ ਆਇਆ ਜਿਹੜਾ ਮੰਜੀਰ ਸਿੰਘ ਪੁੱਤਰ ਨਛੱਤਰ ਸਿੰਘ ਲੋਹਗੜ੍ਹ ਦਾ ਹੀ ਰਹਿਣ ਵਾਲਾ ਤੇ ਇਹਦੇ ਕੋਲੋਂ ਸਾਨੂੰ 2 ਗ੍ਰਾਮ ਚਿਟਾ ਬਰਾਮਦ ਹੋਇਆ। ਤੇ ਫਰਦਰ ਜਦੋਂ ਅਸੀਂ ਇਹਦੇ ਅੱਗੇ ਪੁੱਛਗਿੱਛ ਕੀਤੀ ਹੈ ਸਾਨੂੰ ਇਹ ਪਤਾ ਲੱਗਿਆ ਤੇ 185 ਨੰਬਰ ਮੁਕੱਦਮਾ 21 ਦਾ ਥਾਣਾ ਸਿਟੀ ਖਰੜ ਦਾ ਵੀ ਇੱਕ ਦਰਜ ਹੈ ਉਹ ਵੀ ਇਹ ਤੇ ਚਿੱਟੇ ਦਾ ਹੀ ਮੁਕੱਦਮਾ ਦਰਜ ਹੈ ਤਾਂ ਇਹ ਅੱਗੇ ਜਿਹੜੀ ਅੱਗੇ ਤਫ਼ਤੀਸ਼ ਕੀਤੀ ਜਾ ਰਹੀ ਹੈ ਇਹ ਕਿੱਥੋਂ ਲੈ ਕੇ ਆਉਂਦਾ ਕਿ ਇਹਨੂੰ ਕਿਹਨੂੰ ਵੇਚਦਾ ਉਹ ਸਾਰੇ ਐਂਗਲ ਅਸੀਂ ਜਿਹੜੇ ਅੱਗੇ ਕੋਹ ਕੀਤੀ ਜਾਊਗੀ ਨਹੀਂ ਜਿਵੇਂ ਸਾਰੇ ਦੀ ਕੁਆਂਟੀਟੀ ਸਿਰਫ 2 ਗ੍ਰਾਮ ਹੈ ਇਹ ਕੰਜ਼ਿਊਮ ਕਰਦਾ ਸੀ ਜਾਂ ਸੇਲ ਕਰਦਾ ਅੱਗੇ ਕੋਈ ਇਹੋ ਜਿਹਾ ਕੁਝ ਹੈ ਸਾਹਮਣੇ ਆਇਆ ਹੈ ਜੀ ਹਾਂਜੀ ਇਹ ਮਤਲਬ ਇਹ ਜਿਵੇਂ ਜੇ ਜੇ ਇਸ ਇਸ ਦਾ ਉਹ ਜੇ ਇਹਨੂੰ ਐਪਰੀਹੈਂਡ ਕੀਤਾ ਉੱਥੇ ਤਾਂ ਮੁਲਕੀਏ ਕੋਈ ਸਪਲਾਈ ਕਰਨ ਦਾ ਗਿਆ ਨਹੀਂ ਸੀ ਇਹਦੇ ਵੈਸੇ ਹੀ ਇਹਦੇ ਕੋਲ ਇੰਨਾ ਸੀਗਾ ਸਾਨੂੰ ਇਹਦੇ ਤੋਂ ਉਮੀਦ ਹੈ ਵੀ ਇਹ ਤੋਂ ਹੋਰ ਵੀ ਸਾਨੂੰ ਰਿਕਵਰੀ ਹੋਊਗੀ ਜਦ ਜੋ ਪੀਂਦਾ ਵੀ ਹੈ ਤੇ ਵੇਚਦਾ ਵੀ ਕੰਮ ਕਰਦਾ ਪਰ ਜਿਹੜੇ 2 ਗ੍ਰਾਮ ਚਿੱਟਾ ਬਰਾਮਦ ਇਹ ਸਫੀਸ਼ੀਐਂਟ ਹੈ ਇਹਨੂੰ ਸਹਾਵਾਸਥੇ ਕੋਈ ਜਿਆਦਾ ਕੁਆਂਟੀਟੀ ਚਹੀਦੀ ਹੁੰਦੀ ਹੈ ਨਹੀਂ ਜਿਹੜਾ ਐਨਡੀਪੀਐਸ ਐਕਟ ਹੈ ਜੀ ਉਹ ਬੜਾ ਕਲੀਅਰ ਹੈ ਉਹਦੇ ਵਿੱਚ ਦੋ ਤੇ ਤਿੰਨ ਕੈਟੇਗਰੀਜ਼ ਨੇ স্মੋਲ ਕੁਆਂਟੀਟੀ ਮੀਡੀਅਮ ਕੁਆਂਟੀਟੀ ਤੇ ਲਾਰਜ ਕੁਆਂਟੀਟੀ ਇਹਦੇ ਕੋਸਨ ਜਿਹੜੀ ਰਿਕਵਰੀ ਹੋਈ ਹੈ ਸਮਾਲ ਕੁਆਂਟੀਟੀ ਹੋਈ ਹੈ ਸਮਾਲ ਕੁਆਂਟੀਟੀ ਚ ਵੀ ਕਾਫੀ ਜ਼ਿਆਦਾ ਸਜ਼ਾ ਹੈ ਐਨਡੀਪੀਰ ਸੈਕਟਰ ਦੇ ਵਿੱਚ ਤੇ ਇਹਨੇ ਕੁਝ ਦੱਸਿਆ ਸਰ ਇਹ ਕਿੱਥੋਂ ਪਿੱਛੋਂ ਕਿਹੜੀ ਚੇਨ ਰਹੀਂ ਲਿਆਂਦਾ ਹਾਂ ਹਾਂ ਜੀ ਇਹਨੂੰ ਥੋੜਾ ਟਾਈਮ ਪਹਿਲਾਂ ਹੀ ਤਕਰੀਬਨ ਡੇਢ ਤੋਂ 2 2 ਘੰਟੇ ਪਹਿਲਾਂ ਹੀ ਅਸੀਂ ਇਹਨੂੰ ਐਪਰੀਹੈਂਡ ਕੀਤਾ ਤੇ ਮੁਕੱਦਮਾ ਦਰਜ ਕਰਤਾ ਸੀ ਕਾਨੂੰਨੀ ਨੰਬਰ ਮੁਕੱਦਮਾ ਤੇ ਜਿਵੇਂ ਮੁਕੱਦਮੇ ਦੀ ਤਵਦੀਦ ਦੇ ਵਿੱਚ ਅਸੀਂ ਅੱਗੇ ਪੁਸ਼ਤੀਸ ਕਰਾਂਗੇ ਆਬਵੀਅਸਲੀ ਕਿ ਕਿਤੇ ਨਾ ਕਿਤੇ ਤਾਂ ਲੈ ਕੇ ਆਉਂਦਾ ਹੋਊਗਾ ਜੀ ਤੇ ਜਿਵੇਂ ਜਿਵੇਂ ਸਾਡੇ ਕੋਲ ਤੱਥ ਸਾਹਮਣੇ ਆਈ ਜਾਣਗੇ ਅਸੀਂ ਤੁਹਾਨੂੰ ਬਰੀਫ ਕਰੀ ਜਾਵ ਜਿਹੜੇ ਜਿਹੜੀ ਪੰਜਾਬ ਸਰਕਾਰ ਦੀਆਂ ਬੜੀਆਂ ਸਖਤ ਹਦਾਇਤਾਂ ਨੇ ਜੀ ਨਸ਼ਿਆਂ ਦੇ ਖਿਲਾਫ ਉਸੇ ਦੇ ਤਹਿਤ ਜਿਹੜੇ ਸਾਡੇ ਪੰਜਾਬ ਪੁਲਿਸ ਦੇ ਮੁਖੀ ਨੇ ਗੌਰਵ ਯਾਦਵ ਸਰ ਆਈਪੀਐਸ ਤੇ ਸਾਡੇ ਜਿਹੜੇ ਐਸਐਸਪੀ ਸਾਹਿਬ ਨੇ ਸ਼੍ਰੀ ਦੀਪਕ ਪਾਰਕ ਜੀ ਉਹਨਾਂ ਦੇ ਜਿਹੜੇ ਦਿਸਾ ਨਿਰਦੇਸ਼ਾਂ ਦੇ ਜਿਹੜੀ ਮੋਹਲੀ ਪੁਲਿਸ ਆ ਰ ਸਮੇਤ ਸਾਰੀ ਪੰਜਾਬ ਪੁਲਿਸ ਨਿਰੰਤਰ ਜਿਹੜੀ ਲਗਾਤਾਰ ਜਿਹੜੇ ਨਸ਼ਿਆਂ ਦੇ ਖਿਲਾਫ ਕਾਰਵਾਈ ਕਰ ਰਹੀ ਹੈ ਤੇ ਕੁਝ ਇੱਕ ਤਰ੍ਹਾਂ ਦੀਆਂ ਹੋਰ ਵੀ ਵੀਡੀਓਜ਼ ਚੱਲ ਰਹੀਆਂ ਨੇ ਮੈਂ ਦੇਖਣ ਚ ਆਇਆ ਵੀ ਜਿਨ੍ਹਾਂ ਤੇ ਬੌਮ ਫਲਾਈਆਂ ਜਾ ਰਹੀਆਂ ਸੋ ਬੌਮ ਵਾਲਾ ਲੋਕਾਂ ਨੂੰ ਮੈਂ ਤੁਹਾਡੇ ਰਾਹੀਂ ਬੇਨਤੀ ਕਰੂੰਗਾ ਬੌਮ ਵੱਲ ਧਿਆ ਨਾ ਕਿਸੇ ਨਸ਼ੇ ਕਰਨ ਵਾਲੇ ਦੀ ਮਦਦ ਕਰਦੀ ਹੈ ਤੇ ਨਾ ਹੀ ਕਿਸੇ ਨਸ਼ਾ ਨਸ਼ਾ ਮਦਦਕਰ ਨਸ਼ਾ ਵੇਚਣ ਵਾਲੇ ਨੂੰ ਕਿਸੇ ਤਰੀਕੇ ਦੀ ਸਪੋਰਟ ਕਰਦੀ ਹੈ ਰੈਦਰ ਕੇ ਸਖਤੋ ਸਖਤ ਕਾਰਵਾਈ ਪਹਿਲਾਂ ਵੀ ਹੁੰਦੀ ਕਰਦੀ ਆ ਰਹੀ ਹੈ ਉਸ ਤੋਂ ਅੱਗੇ ਤੋਂ ਵੀ ਕਰਦੀ ਰਹੂਗੀ ਠੀਕ ਸਰ ਜਿਸ ਤਰੀਕੇ ਨਾਲ ਜਿਹੜੀ ਇੱਕ ਵੀਡੀਓ ਰਾਤ ਸਰਫੇਸ ਹੋਈ ਹੈ ਤੇ ਉਹਦੇ ਵਿੱਚ ਕੁੜੀਆਂ ਦੇ ਚਿਹਰੇ ਦਿਖਾਏ ਗਏ ਕਿ ਉਹ ਕਾਨੂੰਨ ਅਨੁਸਾਰ ਕਿੰਨਾ ਕੁ ਸਹੀ ਹੈ ਜੀ ਹਾਂਜੀ ਬਿਲਕੁਲ ਤੁਹਾਡੀ ਗੱਲ ਠੀਕ ਹੈ ਕਿਸੇ ਦੇ ਚਿਹਰੇ ਨਹੀਂ ਦਿਖਾਏ ਜਾਣੇ ਚਾਹੀਦੇ ਸੀਗੇ ਖਾਸ ਕਰਕੇ ਮੋਰਓਵਰ ਉਹ ਜਿਨ੍ਹਾਂ ਨੇ ਵੀ ਉਹ ਵੀਡੀਓ ਬਣਾਈ ਸੀ ਉਸ ਤੋਂ ਬਾਅਦ ਜਿਹੜੀਆਂ ਸੀਗੀਆਂ ਕੁੜੀਆਂ ਉਹਨਾਂ ਨੂੰ ਜੇ ਵਿਕਟਮ ਸੀਗੀਆਂ ਤਾਂ ਐਟਲੀਸਟ ਉਹਨਾਂ ਨੂੰ ਕਿਤੇ ਡੇ ਅਡਿਕਸ਼ਨ ਸੈਂਟਰ ਵਗੈਰਾ ਜਿੱਦੇ ਦਾਖਲ ਕਰਾਉਣਾ ਪੈਂਦਾ ਸੀ ਅਸੀਂ ਉਹਨਾਂ ਨੂੰ ਤਸਦੀਕ ਕਰ ਰਹੇ ਹਾਂ ਕੁੜੀਆਂ ਨੂੰ ਹਜ ਤੱਕ ਸਾਨੂੰ ਉਹ ਮਿਲੀਆਂ ਨਹੀਂ